ਓ ਯਾਰ, ਮੇਰਾ ਤਾਇਆ ਜਿਹੜਾ ਨਾ, ਮੇਰਾ ਜਿਹੜਾ ਦਾਦਾ ਸੀ, ਉਹ ਕਾਂਗਰਸੀ ਹੁੰਦਾ ਸੀ। ਤੇ ਜਦੋਂ ਦੇ ਤੁਰੇ ਆ, ਫਿਰ ਕਾਂਗਰਸ ਨੂੰ ਵੋਟਾਂ ਪਾਈਆਂ। ਅੱਖਾਂ ਬੰਦ ਕਰਕੇ ਨਾ ਯਾਰਾ ਪਾਓ। ਇਹ ਤੇ ਵੇਖੋ ਨਾ ਕੀਤਾ ਕੀ ਹੈ, ਪੁੱਛੋ ਬਿਠਾ ਕੇ। ਇੱਕ ਵਾਰ ਬਿਠਾ ਕੇ ਪੁੱਛੋ ਸਹੀ ਵੀ ਕੀਤਾ ਕੀ ਜੇ ਸਾਡੇ ਬੱਚਿਆਂ ਲਈ, ਸਾਡੇ ਧੀਆਂ ਵਾਸਤੇ ਕੀ ਕੀਤਾ ਜੀ? ਜਵਾਬ ਦੇ ਦੇ। ਪਰ ਕਦੀ ਕਿਸੇ ਨੇ ਨਹੀਂ ਪੁੱਛਿਆ। ਬਟਨ ਦੱਬਿਆ, ਚਲੋ ਘਰ ਜਾ ਕੇ ਸੌਂ ਗਏ। ਨਹੀਂ ਯਾਰ, ਅਸੀਂ ਉਹ ਮਤਲਬੀ ਲੋਕ ਹਾਂ, ਅਸੀਂ ਉਹ ਮਤਲਬੀ ਲੋਕ ਹਾਂ। ਪਿੰਡ ਦਾ ਸਰਪੰਚ ਲਾ ਲਓ, ਜਦੋਂ ਉਹਨੂੰ ਲੋੜ ਹੁੰਦੀ ਨਾ, ਗਮਦਾਲੇ ਜਾ ਕੇ ਵੇਖੋ, ਗਮਦਾਲੇ ਕਿਸ ਤਰ੍ਹਾਂ ਜ਼ਮੀਨ ਜਿਹੜੀ ਆ, ਉਦੋਂ ਐਕਵਾਇਰ ਕੀਤੀ ਜੱਟਾਂ ਦੀ, ਤੇ ਵੀਰ ਜੀ ਕੱਖ ਨਹੀਂ ਮਿਲਿਆ, ਤਿੰਨ ਤਿੰਨ ਪੀੜ੍ਹੀਆਂ ਨਰਕ ਹੋ ਗਈਆਂ, ਕੁਛ ਨਹੀਂ ਬਣਿਆ। ਉਹ ਕੁਝ ਇੱਥੇ ਹੋਣਾ ਸੀ। ਪਰ ਮੈਂ ਤੇ ਚਾਹੁੰਦਾ ਕਿ ਮੈਨੂੰ ਮਰਨਾ ਵੀ ਪਵੇ ਇਹਨਾਂ ਕਿਸਾਨਾਂ ਦੇ ਮਗਰ।
ਵੀਰ ਹਜੇ ਵੀ ਬਾਹਰ ਖੜੇ ਨੇ, ਮੈਂ ਬੇਨਤੀ ਕਰਦਾ ਕਿ ਠੰਡਾ ਜਲ, ਕੋਲਡ ਡਰਿੰਕ ਸਾਡੇ ਵਾਸਤੇ। ਸਿੰਘ ਜੀ ਮਾਲਸਾ, ਸਰਦਾਰ ਲਖਵਿੰਦਰ ਸਿੰਘ ਜੀ ਮਾਹਲ। ਹੱਥ ਖੜੇ ਕਰਕੇ ਮੋਦੀ ਸਰਕਾਰ, ਮੋਦੀ ਸਰਕਾਰ।
ਇਸ ਹਲਕੇ 'ਚ ਪ੍ਰਧਾਨ ਬਣਾਇਆ ਸਰਕਲ ਦਾ, ਮੋਦੀ ਸਾਹਿਬ, ਸਕੱਤਰ ਸਾਹਿਬ ਟਿਕਾਣੇ ਤੋਂ, ਇਹ ਵੀ ਵਿੱਚ ਬੈਠੇ ਨੇ ਸਾਡੇ ਸਰਕਲ ਪ੍ਰਧਾਨ, ਕੋਠੀਆਂ ਤੋਂ ਸਕੱਤਰ ਨੇ, ਜਿਹੜੇ ਭੁੱਲਰ ਸਾਹਿਬ ਨੇ, ਉਹ ਵੀ ਸਾਡੇ ਪ੍ਰਧਾਨ ਤੇ ਅਹੁਦੇਦਾਰ ਇੱਥੇ ਆਏ ਆ। ਮੈਂ ਇਹਨਾਂ ਨੂੰ ਆਇਆਂ ਜੀ ਆਇਆਂ। ਤੇ ਜਦੋਂ ਕਾਂਗਰਸ ਸਰਕਾਰ ਆਈ ਹੈ ਵੀਰੋ, ਉਦੋਂ 1,75,000 ਪੈਂਦਾ। ਜੋ ਨਹੀਂ ਮੰਨਦੇ ਤੇ ਮੇਰੀ ਕਲੋਨੀ ਦੇ ਵਿੱਚ ਚਾਰ ਘਰ ਬਣੇ ਨੇ, ਜਿਹੜਾ ਮਰਜ਼ੀ ਮੇਰੇ ਨਾਲ ਚਲੇ ਜੇ ਮੇਰਾ ਵੀਰ, ਮੈਂ ਇੱਕ ਇੱਕ ਘਰ ਜਾ ਕੇ ਵਿਖਾ ਸਕਦਾ ਵੀ ਉਹ ਪਏ ਆ ਕਿ ਨਹੀਂ ਪਏ। ਸਾਰੀ ਐਕਵਾਇਰ ਕਰਨ ਦੇ ਹੁਕਮ ਦਿੱਤੇ ਹੋਣੇ ਵੀਰੋ। ਪਰ ਮੈਂ ਸਭ ਤੋਂ ਪਹਿਲੋਂ ਸਾਡੇ ਹਿੰਦੁਸਤਾਨ ਦੇ ਜਨਰਲ ਸੈਕਟਰੀ ਤਰੁਣ ਚੁੱਘ ਜੀ ਨੂੰ ਕਿਹਾ, ਸਾਨੂੰ ਕੁਝ ਨਹੀਂ ਮਿਲ ਸਕਦਾ। ਤੇ ਕਿਸਾਨੀ ਦੇ ਵਿੱਚ ਕਣਕ, ਝੋਨਾ, ਕੋਈ ਦਾਲਾਂ, ਸਬਜ਼ੀਆਂ, ਚਣੇ, ਪੱਠੇ ਹੁੰਦੇ ਆ, ਤਾਂ ਹੀ ਅਸੀਂ ਆਪਣਾ ਮਾਲ ਰੱਖ ਸਕਦੇ ਆ। ਤੇ ਜਿੰਨਾ ਵੀਰੋ ਮਾਲ ਰੱਖਿਆ ਸੀ ਨਾ, ਗ੍ਰੈਜੂਏਸ਼ਨ ਕੀਤੀ ਆ, ਚੰਗੇ ਕੋਰਸ ਕੀਤੇ ਨੇ, ਤੇ ਵੀਰੋ 1.5-1.5 ਲੱਖ ਬੰਗਲੌਰ 'ਚ, ਕਲਕੱਤੇ 'ਚ, ਦਿੱਲੀ ਦੇ ਵਿੱਚ ਸਾਡੀਆਂ ਧੀਆਂ ਰਿਸ਼ਤੇਦਾਰ ਅੱਜ ਵੀ ਲੱਗੀਆਂ ਨੇ ਵੀਰੋ। ਉਹਨੇ 60 ਕਿਲੋਮੀਟਰ ਇਸ ਕਰਕੇ ਕੀਤਾ ਸੀ ਮੋਦੀ ਸਾਹਿਬ ਨੇ ਵੀ ਆਹ ਕਰਦੀ ਨਾ ਭਗਵੰਤ ਮਾਨ ਜੀ ਨੇ, ਤੇ ਵੀਰੋ ਫ੍ਰੀ ਦੀ ਕਣਕ ਆਉਂਦੀ ਆ, ਭਾਵੇਂ ਜਿਹੜੀ ਮਰਜ਼ੀ ਜਾਤੀ ਦਾ ਹੋਵੇ, ਜੱਟ ਹੋਵੇ, ਮਜ਼੍ਹਬੀ ਸਿੰਘ ਹੋਵੇ, ਕ੍ਰਿਸਚਨ ਹੋਵੇ, ਉਹਨਾਂ ਨੂੰ ਕਣਕ ਫ੍ਰੀ ਦੀ ਮਿਲਦੀ ਹੈ।
ਕੌਣ ਸਾਨੂੰ ਮਾਰਨ ਵਾਸਤੇ? ਵੀਰੋ, ਇੱਕ ਵੀ ਨਹੀਂ ਚੱਲਣ ਦਿੱਤੀ। ਤੇ ਜਿਹੜੀਆਂ ਉਹਨਾਂ ਦੀਆਂ ਮਿਜ਼ਾਈਲਾਂ ਸੀ, ਸਾਨੂੰ ਕਾਨੂੰਨਨ ਤੌਰ ਤੇ ਵਾਪਸ ਕਰਦੇ ਆ ਲੋਕ ਉਧਰੋਂ ਉਧਰੀ। ਵੀਰੋ, ਉਹਨਾਂ ਨੇ ਵਾਪਸ ਨਹੀਂ ਕੀਤੀ, ਉਹਦੀ ਟੈਕਨੋਲੋਜੀ ਲਈ ਆ ਸਾਨੂੰ।
ਬੋਲੇ ਸੋ ਨਿਹਾਲ! ਬੋਲੇ ਸੋ ਨਿਹਾਲ! ਬੋਲੇ ਸੋ ਨਿਹਾਲ! ਬੋਲੇ ਸੋ ਨਿਹਾਲ!
ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਸਰਦਾਰ ਮੁਖਵਿੰਦਰ ਸਿੰਘ ਮਾਹਲ ਜਿੰਦਾਬਾਦ! ਸਰਦਾਰ ਮੁਖਵਿੰਦਰ ਸਿੰਘ ਮਾਹਲ ਜਿੰਦਾਬਾਦ!
ਤਲਵਿੰਦਰ ਸਿੰਘ ਗੋਲਡੀ ਛੀਨਾ ਜਿੰਦਾਬਾਦ! ਗੋਲਡੀ ਛੀਨਾ ਜਿੰਦਾਬਾਦ! ਗੋਲਡੀ ਛੀਨਾ।
ਸੋ ਨਿਹਾਲ। ਵਿਚਲੇ ਕਿਲੇ ਦੇ ਵਿੱਚ ਤਲਵਿੰਦਰ ਸਿੰਘ ਗੋਲਡੀ, ਜੋ ਸਾਡਾ ਸਰਕਲ ਪ੍ਰਧਾਨ ਆ, ਉਹਨੇ ਬੜਾ ਵੱਡਾ ਇਕੱਠ ਕਰਾਇਆ ਤੇ ਅਜੇ ਵੀਰ ਜਿਹੜਾ ਇਸ ਪਿੰਡ ਦਾ ਰਹਿਣ ਵਾਲਾ, ਇਹਨੂੰ ਅਸੀਂ ਉਪ ਪ੍ਰਧਾਨ ਦਾ ਅਹੁਦਾ ਗੋਲਡੀ ਛੀਨਾ ਜੀ ਕੋਲ ਦਵਾਵਾਂਗੇ, ਜਿਹੜੇ ਸਾਡੇ ਸਰਕਲ ਪ੍ਰਧਾਨ ਨੇ, ਕਿਉਂਕਿ ਪਾਰਟੀ ਦਾ ਜੋ ਆਦੇਸ਼ ਆ, ਉਹ ਅਸੀਂ ਪੂਰਾ ਕਰਨਾ ਵੀਰੋ। ਤੇ ਆਹ ਇਕੱਠ ਵੇਖ ਕੇ ਲੱਗਦਾ ਵਾ ਵੀ ਐਰਕਾ ਅਸੀਂ 100% ਜਿਹੜਾ ਵਾ ਉਹ ਜਿੱਤ ਪ੍ਰਾਪਤ ਕਰਾਂਗੇ ਤੇ ਲੋਕਾਂ ਨੂੰ ਜਿਹੜੀਆਂ ਵੀ ਸਹੂਲਤਾਂ ਨਹੀਂ ਮਿਲਦੀਆਂ, ਉਹ ਮੁਹੱਈਆ ਕਰਾਈਆਂ ਜਾਣਗੀਆਂ। ਇਹ ਸਾਡਾ ਵਾਅਦਾ ਵਾ। ਜਿਹੜੀ ਇਹਨਾਂ ਨੇ ਆਹ ਜ਼ਮੀਨ ਜੱਟਾਂ ਦੀ, ਕਿਸਾਨਾਂ ਦੀ ਘੇਰੀ ਆ, ਭਗਵੰਤ ਮਾਨ ਜੀ ਨੇ ਕਹਿ ਦਿੱਤਾ, ਹੁਕਮ ਕਰਤਾ ਵੀ ਇਹ ਜ਼ਮੀਨ ਐਕਵਾਇਰ ਕਰ ਲਓ, ਬਿਨਾਂ ਪੈਸਿਆਂ ਤੋਂ ਖੋਹ ਲਓ, ਇਹ ਅਸੀਂ ਖੋਹਣ ਨਹੀਂ ਦਿੱਤੀ ਜਾਊਗੀ। ਅਸੀਂ ਗਵਰਨਰ ਸਾਹਿਬ ਨੂੰ ਵੀ ਮਿਲੇ ਹਾਂ, ਅਸੀਂ ਤਰੁਣ ਚੁੱਘ ਜੀ ਨੂੰ ਮਿਲੇ ਹਾਂ, ਜਿਨ੍ਹਾਂ ਸਾਨੂੰ ਗਵਰਨਰ ਜੀ ਕੋਲ ਟਾਈਮ ਲੈ ਕੇ ਦਿੱਤਾ ਸੀ। ਇੱਕ ਹਫ਼ਤਾ ਪਹਿਲਾਂ ਅਸੀਂ ਗਵਰਨਰ ਸਾਹਿਬ ਨੂੰ ਮਿਲੇ ਹਾਂ, ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਕਿ ਤੁਹਾਡੀ ਜਿਹੜੀ ਜ਼ਮੀਨ ਆ, 1 ਇੰਚ ਵੀ ਨਹੀਂ ਜਾਣ ਦਿੱਤੀ ਜਾਊਗੀ। ਮੈਂ ਉਹਨਾਂ ਦਾ ਬਹੁਤ ਹੀ ਧੰਨਵਾਦੀ ਹਾਂ, ਗਵਰਨਰ ਸਾਹਿਬ ਦਾ।
ਹਾਂਜੀ ਭਾਜੀ, ਕੀ ਨਾਮ ਤੁਹਾਡਾ?
ਵਿਚਲੇ ਕਿਲੇ ਮੈਂ ਮੀਟਿੰਗ ਕਰਾਈ ਆ ਸਰਕਲ ਪ੍ਰਧਾਨ। ਮੈਂ ਅੱਜ ਆਪਣਾ ਉਪ ਪ੍ਰਧਾਨ ਨਿਯੁਕਤ ਕੀਤਾ ਅਜੇਪਾਲ ਸਿੰਘ, ਮੈਂ ਇਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਆਪਣੇ ਫੌਜੀ ਸਕੱਤਰ ਸਾਹਿਬ, ਫੌਜੀ ਭੁੱਲਰ ਸਾਹਿਬ, ਬਲ ਸਾਹਿਬ, ਆਪਣੇ ਹਲਕਾ ਇੰਚਾਰਜ ਮੁਖਵਿੰਦਰ ਸਿੰਘ ਮਾਹਲ ਜੀ ਦਾ ਬਹੁਤ ਧੰਨਵਾਦ ਕਰਦਾ। ਜਿਹੜੀਆਂ ਮੋਦੀ ਦੀਆਂ ਸਕੀਮਾਂ ਕਿਸੇ ਦੇ ਗੋਡੇ ਪੈਣ ਲਿਆ, ਕਿਸੇ ਦੇ ਚੂਲੇ ਪੈਣ ਲਿਆ, ਉਹ ਆਪਾਂ ਇਸੇ ਕਾਰਡ ਤੇ ਪਵਾਵਾਂਗੇ ਤੇ ਜੋ ਵੀ ਹੈਗਾ ਮੋਦੀ ਦੀਆਂ ਸਹੂਲਤਾਂ ਸਾਰੀਆਂ ਦਾਂਗੇ ਆਪਾਂ ਪਿੰਡਾਂ ਦੇ ਇੱਥੇ ਹੀ ਐਪ ਲਿਆ ਕੇ ਲੋਕਾਂ ਗਰੀਬ ਜਨਤਾ ਦਾ ਆਪਾਂ ਜੋ ਵੀ ਆ ਆਪਾਂ ਫਾਇਦਾ ਕਰਾਂਗੇ। ਵਾਹਿਗੁਰੂ।